ਸੋ ਪੀਐਮ ਨਰਿੰਦਰ ਮੋਦੀ ਇੱਕ ਵਾਰ ਫਿਰ ਤੋਂ ਸ਼ੁਰੂ ਕਰਨ ਜਾ ਰਹੇ ਨੇ ਆਪਣੇ ਮਨ ਕੀ ਬਾਤ। ਤਾਂ ਦੱਸ ਦਈਏ ਕਿ ਅ, ਪਿੱਛੇ ਜੋ ਪੀਐਮ ਨਰਿੰਦਰ ਮੋਦੀ ਦੇ ਪਿਛਲੇ ਕਾਰਜਕਾਲ ਦੇ ਦੌਰਾਨ ਉਹਨਾਂ ਨੇ ਇੱਕ ਐਪੀਸੋਡ ਸ਼ੁਰੂ ਕੀਤਾ ਸੀਗਾ ਮਨ ਕੀ ਬਾਤ, ਔਰ ਲਗਾਤਾਰ ਉਹਦੇ ਕਾਫੀ ਇੱਕ ਐਪੀਸੋਡ ਹੋ ਗਏ ਸੀ ਜਿਹਦੇ ਵਿੱਚੋਂ ਲੋਕਾਂ ਦੇ ਨਾਲ ਆਪਣੇ ਦਿਲ ਦੀ ਗੱਲ ਆ ਆਪਣੇ ਕੋਈ ਸਕੀਮਸ ਬਾਰੇ ਲੋਕਾਂ ਨੂੰ ਦੱਸਦੇ ਸੀਗੇ। ਤਾਂ ਹੁਣ ਤੀਹ ਜੂਨ ਤੋਂ ਫੇਰ ਸ਼ੁਰੂ ਕਰਨ ਜਾ ਰਹੇ ਨੇ। ਤਾਂ ਜਾਣਕਾਰੀ ਮੁਤਾਬਕ ਤੁਹਾਡੇ ਨਾਲ ਸਾਂਝੀ ਕਰ ਦਈਏ, ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅੱਜ ਕਿਹਾ ਕਿ ਉਹਨਾਂ ਦਾ ਮਾਸਿਕ ਰੇਡੀਓ ਪ੍ਰੋਗਰਾਮ ਮਨ ਕੀ ਬਾਤ ਤੀਹ ਜੂਨ ਤੋਂ ਮੁੜ ਸ਼ੁਰੂ ਹੋਏਗਾ। ਉਹਨਾਂ ਲੋਕਾਂ ਨੂੰ ਇਸ ਸੰਬੰਧੀ ਆਪਣੇ ਵਿਚਾਰ ਤੇ ਸੁਝਾਅ ਸਾਂਝੇ ਕਰਨ ਦੀ ਅਪੀਲ ਕੀਤੀ ਹੈ। ਉਹਨਾਂ ਐਕਸ ਉੱਤੇ ਪੋਸਟ ਵਿੱਚ ਲਿਖਿਆ ਕਿ ਦੱਸਦਿਆਂ ਖੁਸ਼ੀ ਹੋ ਰਹੀ ਹੈ ਕਿ ਚੋਣਾਂ ਦੇ ਮੱਦੇਨਜ਼ਰ ਕੁਝ ਮਹੀਨਿਆਂ ਦੇ ਵਕਫੇ ਮਗਰੋਂ ਮਨ ਕੀ ਬਾਤ ਵਾਪਸ ਆ ਗਿਆ ਔਰ ਇਸ ਮਹੀਨੇ ਦਾ ਪ੍ਰੋਗਰਾਮ ਐਤਵਾਰ ਵੀਹ ਜੂਨ ਨੂੰ ਹੋਵੇਗਾ। ਮੋਦੀ ਨੇ ਕਿਹਾ ਕਿ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਸੰਬੰਧੀ ਆਪਣੇ ਵਿਚਾਰ ਤੇ ਸੁਝਾਅ ਸਾਂਝੇ ਕਰਨ ਦਾ ਸੱਦਾ ਦਿੰਦਾ। ਮਾਈਗੋਵ ਓਪਨ ਫਾਰਮ ਤੇ ਲਿਖੋ, ਨਮੋ ਐਪ ਜਾਂ ਅਠਾਰਾਂ ਸੌ ਗਿਆਰਾਂ ਅਠੱਤਰ ਸੌ ਤੇ ਸੁਨੇਹਾ ਦਰਜ ਕਰੋ। ਪ੍ਰਧਾਨ ਮੰਤਰੀ ਦਾ ਮਾਸਿਕ ਮਨ ਕੀ ਬਾਤ ਪ੍ਰੋਗਰਾਮ ਆਖਰੀ ਵਾਰ ਪੱਚੀ ਫਰਵਰੀ ਨੂੰ ਪ੍ਰਸਾਰਿਤ ਕੀਤਾ ਗਿਆ ਸੀਗਾ ਔਰ ਫਿਰ ਲੋਕ ਸਭਾ ਚੋਣਾਂ ਕਾਰਨ ਇਸ ਦਾ ਬ੍ਰੇਕ ਲੈ ਲਿਆ ਗਿਆ। ਔਰ ਇਸ ਪ੍ਰੋਗਰਾਮ ਦੀ ਇੱਕ ਸੌ ਦਸਵੀਂ ਕਿਸ਼ਤ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਨੇ ਪਹਿਲੀ ਵਾਰ ਵੋਟ ਪਾਉਣ ਵਾਲੇ ਵੋਟਰਾਂ ਨੂੰ ਕਿਹਾ ਸੀ ਕਿ ਉਹਨਾਂ ਦੀ ਪਹਿਲੀ ਵੋਟ ਦੇਸ਼ ਹਿੱਤ ਵਿੱਚ ਹੋਣੀ ਚਾਹੀਦੀ ਹੈ। ਤਾਂ ਹੁਣ ਪੀਐਮ ਨਰਿੰਦਰ ਮੋਦੀ ਨੇ ਸੁਝਾਅ ਮੰਗੇ ਨੇ ਲੋਕਾਂ ਨੂੰ, ਇਸ ਜੋ ਨੰਬਰ ਮੈਂਸ਼ਨ ਕੀਤਾ ਗਿਆ ਹੈ ਕਿ ਉਹਦੇ ਵਿੱਚ ਤੁਸੀਂ ਆਪਣੇ ਸੁਝਾਅ ਦਿਓ ਕਿ ਮਨ ਕੀ ਬਾਤ ਸ਼ੁਰੂ ਕਰਨੀ ਹੈ, ਕਿਉਂਕਿ ਜਦੋਂ ਪਹਿਲਾਂ ਵੀ ਆਖਰੀ ਜਦੋਂ ਪ੍ਰੋਗਰਾਮ ਸੀਗਾ ਪੀਐਮ ਨਰਿੰਦਰ ਮੋਦੀ ਨੇ, ਉਹਨਾਂ ਨੇ ਕਿਹਾ ਸੀਗਾ ਕਿ ਆਪਾਂ ਫੇਰ ਮਿਲਾਂਗੇ ਇਸ ਤੋਂ ਬਾਅਦ। ਤਾਂ ਹੁਣ ਉਹ ਫੇਰ ਆ ਰਹੇ ਨੇ ਲੋਕਾਂ ਦੇ ਨਾਲ ਗੱਲਾਂ ਬਾਤਾਂ ਸਾਂਝੀਆਂ ਕਰਨ ਦੇ ਲਈ, ਆਪਣੇ ਰੇਡੀਓ ਪ੍ਰੋਗਰਾਮ ਦੇ ਰਾਹੀਂ ਲੋਕਾਂ ਦੇ ਨਾਲ ਵਿਚਾਰ ਸਾਂਝੇ ਕਰਨ ਦੇ। ਤਾਂ ਮਨ ਕੀ ਬਾਤ ਤੀਹ ਜੂਨ ਨੂੰ ਸ਼ੁਰੂ ਹੋ ਰਿਹਾ।